ਸਾਧ ਕੈ ਸੰਗ ਮੁਖ ਉਜਲ ਹੋਤ। ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ। ਸਾਧ ਕੈ ਸੰਗ ਪ੍ਰਗਟੈ ਸੁਗਿਆਨ। ਸਾਧ ਕੇ ਸੰਗ ਬੁਝੈ ਪ੍ਰਭ ਨੇਰਾ। ਸਾਧ ਸੰਗ ਸਭ ਹੋਤ ਨਿਵੇਰਾ। ਸਾਧ ਕੇ ਸੰਗ ਪਾਏ ਨਾਮ ਰਤਨ। ਸਾਧ ਕੇ ਸੰਗ ਇਕ ਉਪਰ ਜਤਨ। ਸਾਧ ਕੀ ਮਹਿਮਾ ਵਰਨੇ ਕੌਣ ਪ੍ਰਾਨੀ। ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੱਤਵੀਂ ਅਸ਼ਟਪਦੀ ਦਾ ਪਹਿਲਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 271 ਉੱਤੇ ਸੁਸ਼ੋਭਿਤ ਹੈ ਜੀ। ਇਸ ਤੋਂ ਪਹਿਲਾਂ ਸ਼ਲੋਕ ਹੈ ਜੀ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਉਹ ਪ੍ਰਭੂ ਪਰੇ ਤੋਂ ਪਰੇ, ਪਹੁੰਚ ਤੋਂ ਬਾਹਰ ਹੈ। ਜੋ ਜੋ ਕਹੈ ਸੋ ਮੁਕਤ, ਜੋ ਉਹਦਾ ਸਿਮਰਨ ਕਰਦਾ ਹੈ ਉਹ ਮੁਕਤ ਹੋ ਜਾਂਦਾ ਹੈ। ਸੁਣ ਮੀਤਾ ਨਾਨਕ ਬਿਨਵੰਤ ਹੈ, ਮੇਰੇ ਮਿੱਤਰ ਮੇਰੀ ਬੇਨਤੀ ਸੁਣ। ਸਾਧ ਜਨਾਂ ਕੀ ਅਚਰਜ ਕਥਾ, ਮਹਾਂਪੁਰਸ਼ਾਂ ਦੀ ਅਚਰਜ ਕਥਾ ਤੈਨੂੰ ਮੈਂ ਸੁਣਾਉਂਦਾ ਹਾਂ। ਸਾਧ ਕੇ ਸੰਗ ਮੁਖ ਉਜਲ ਹੋਤ, ਮਹਾਂਪੁਰਸ਼ਾਂ ਦੀ, ਪਹੁੰਚੇ ਮਹਾਂਪੁਰਸ਼ਾਂ ਦੀ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਉਹਨਾਂ ਦੀ ਸੰਗਤ ਨਾਲ ਚਿਹਰਾ ਉੱਜਲ ਹੋ ਜਾਂਦਾ ਹੈ, ਮੁਖ ਇੱਥੇ ਉੱਥੇ ਨਾਮ ਜਪ ਕੇ ਉੱਜਲ ਹੋ ਜਾਂਦਾ ਹੈ। ਸਾਧ ਸੰਗ ਮਲ ਸਗਲੀ ਖੋਤ, ਸਾਧੂਆਂ ਦੀ ਸੰਗਤ, ਸਾਧੂਆਂ ਦੇ ਉਪਦੇਸ਼ ਨਾਲ ਸਿਮਰਨ ਕਰਕੇ ਇਹਦੀ ਜਨਮਾਂ ਜਨਮਾਂ ਦੀ ਮੈਲ ਲਹਿ ਜਾਂਦੀ ਹੈ ਜੀ। ਸਾਧ ਕੇ ਸੰਗ ਮਿਟੈ ਅਭਿਮਾਨ, ਸੰਗਤ ਕਰਨ ਦੇ ਨਾਲ ਇਹਦਾ ਹੰਕਾਰ ਖਤਮ ਹੋ ਜਾਂਦਾ ਹੈ।
ਸਾਧ ਕੇ ਸੰਗ ਪ੍ਰਗਟੈ ਸੁਗਿਆਨ। ਸਾਧੂਆਂ ਦੀ ਸੰਗਤ, ਉਹਨਾਂ ਦਾ ਉਪਦੇਸ਼ ਸੁਣ ਕੇ ਇਹ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ ਸਿਮਰਨ ਕਰ ਕਰਕੇ। ਸਾਧ ਕੇ ਸੰਗ ਬੁਝੈ ਪ੍ਰਭ ਨੇਰਾ। ਮਹਾਂਪੁਰਸ਼ ਇਹਨੂੰ ਪ੍ਰਭੂ ਦੇ ਦਰਸ਼ਨ ਨੇੜੇ ਤੋਂ ਨੇੜੇ ਆਪਦੇ ਅੰਦਰ ਹੀ ਕਰਾਉਂਦੇ ਹਨ ਜੀ। ਉਹਨਾਂ ਦੀ ਸੰਗਤ ਨਾਲ ਇਹਨੂੰ ਪ੍ਰਭੂ ਜੀ ਦੇ ਆਪਣੇ ਅੰਦਰੋਂ ਹੀ ਦਰਸ਼ਨ ਹੋ ਜਾਂਦੇ ਹਨ। ਸਾਧ ਸੰਗ ਸਭ ਹੋਤ ਨਿਬੇਰਾ। ਸੰਗਤ ਕਰਕੇ, ਸਿਮਰਨ ਕਰ ਕਰਕੇ ਇਹਦਾ ਸਾਰੇ ਬਖੇੜੇ ਸਭ ਪਾਸੇ ਤੋਂ ਇਹਦਾ ਇਹ ਮੁਕਤ ਹੋ ਜਾਂਦਾ ਹੈ, ਇਹਦੀ ਬੰਦ ਖਲਾਸੀ ਹੋ ਜਾਂਦੀ ਹੈ, ਨਿਬੇੜਾ ਹੋ ਜਾਂਦਾ ਹੈ। ਸਾਧ ਕੇ ਸੰਗ ਪਾਏ ਨਾਮ ਰਤਨ। ਸਾਧੂਆਂ ਦੀ ਸੰਗਤ, ਸਾਧੂਆਂ ਦੇ ਉਪਦੇਸ਼ ਨਾਲ ਇਹ ਨਾਮ ਦਾ ਹੀਰਾ ਧਨ ਪ੍ਰਾਪਤ ਕਰਦਾ ਹੈ। ਸਾਧ ਕੇ ਸੰਗ ਏਕ ਉੱਪਰ ਯਤਨ। ਸਾਧੂਆਂ ਦੀ ਸੰਗਤ ਨਾਲ, ਉਹਨਾਂ ਦੇ ਉਪਦੇਸ਼ ਦੇ ਨਾਲ ਕੇਵਲ ਇੱਕ ਪ੍ਰਭੂ ਦੀ ਉਪਾਸਨਾ ਕਰਦਾ ਹੈ, ਉਹਦੇ ਲਈ ਹੀ ਇਹ ਉਹਦੇ ਦਰਸ਼ਨਾਂ ਦਾ ਯਤਨ ਕਰਦਾ ਹੈ। ਸਾਧ ਕੀ ਮਹਿਮਾ ਵਰਨੇ ਕੌਣ ਪ੍ਰਾਨੀ। ਮਹਾਂਪੁਰਸ਼ਾਂ ਦੀ ਮਹਿਮਾ ਕੌਣ ਬਿਆਨ ਕਰ ਸਕਦਾ ਹੈ? ਨਾਨਕ ਸਾਧ ਕੀ ਸੋਭਾ ਪ੍ਰਭ ਮਹਿ ਸਮਾਨੀ। ਪਰ ਸਾਧੂਆਂ ਦੀ ਸੋਭਾ ਉਹਨਾਂ ਦੀ ਆਪਦੇ ਅੰਦਰ ਹੀ ਹੈ, ਬਾਹਰਲਾ ਬੰਦਾ ਉਹਨੂੰ ਬਿਆਨ ਨਹੀਂ ਕਰ ਸਕਦਾ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਇੰਨਾ ਕੁ ਕੰਮ ਕਰਨਾ ਹੈ, ਇਹਨੂੰ ਮਹਾਰਾਜ ਸ਼ਾਬਾਸ਼ ਦਿੰਦੇ ਹਨ। ਇਹ ਆਪਾਂ ਇਹਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਸਿਮਰਨ ਕਰਨ ਦੀ ਸਵਾਸ ਸਵਾਸ ਭਾਈ। ਕੀਤੀਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।